ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ ਚੈਨਲ Math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ ਅਤੇ ਅੱਜ ਹੈ 29 ਦਸੰਬਰ 2023। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 29 ਦਸੰਬਰ 2023 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ ਟੈਲੀਗ੍ਰਾਮ ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। ਟੈਲੀਗ੍ਰਾਮ ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਲ ਹੀ ਵਿੱਚ ਭਾਰਤ ਨੇ ਕਿਸ ਦੇਸ਼ ਤੋਂ ਖਰੀਦੇ ਗਏ ਕੱਚੇ ਤੇਲ ਲਈ ਰੁਪਏ ਵਿੱਚ ਭੁਗਤਾਨ ਕੀਤਾ ਹੈ? ਹਾਂਜੀ, ਭਾਰਤ ਨੇ UAE ਤੋਂ ਖਰੀਦੇ ਗਏ ਕੱਚੇ ਤੇਲ ਲਈ ਰੁਪਏ ਵਿੱਚ ਭੁਗਤਾਨ ਕੀਤਾ। Option number B is the right answer. Very very important question, ਤੁਸੀਂ ਨੋਟ ਕਰ ਸਕਦੇ ਹੋ ਇਸ ਨੂੰ। ਜਦੋਂ ਵੀ ਇੰਡੀਆ ਕਿਸੇ ਦੇਸ਼ ਤੋਂ ਕੁਝ ਖਰੀਦਦਾ ਤਾਂ ਉਸ ਦੀ ਪੇਮੈਂਟ ਡਾਲਰ ਦੇ ਵਿੱਚ ਹੁੰਦੀ ਆ ਤੇ ਡਾਲਰ ਦੇ ਵਿੱਚ ਕਰੰਸੀ ਕਨਵਰਟ ਹੋਣ ਕਰਕੇ ਇੰਡੀਆ ਦਾ ਬਹੁਤ ਜ਼ਿਆਦਾ ਲਾਸ ਹੁੰਦਾ। ਪਰ ਹੁਣ ਪਹਿਲੀ ਵਾਰ ਹੋਇਆ ਜਦ ਭਾਰਤ ਨੇ ਕਿਸੇ ਦੇਸ਼ ਤੋਂ ਕੁਝ ਵੀ ਖਰੀਦਿਆ ਤਾਂ ਉਸ ਦਾ ਭੁਗਤਾਨ ਰੁਪਏ ਦੇ ਵਿੱਚ ਹੋਇਆ। ਤੇ ਕਿਹਦਾ ਭੁਗਤਾਨ ਹੋਇਆ? ਕੱਚੇ ਤੇਲ ਦਾ। ਠੀਕ ਹੈ, ਭਾਰਤ ਨੇ UAE ਤੋਂ ਖਰੀਦੇ ਗਏ ਕੱਚੇ ਤੇਲ ਲਈ ਰੁਪਏ ਵਿੱਚ ਭੁਗਤਾਨ ਕੀਤਾ, ਮਤਲਬ ਜਿਹੜੀ ਪੇਮੈਂਟ ਆ ਉਹ ਰੁਪਏ ਦੇ ਵਿੱਚ ਦਿੱਤੀ ਆ, ਜਿਹਦੇ ਨਾਲ ਭਾਰਤ ਨੂੰ ਲਾਸ ਨਹੀਂ ਹੋਇਆਗਾ। ਠੀਕ ਹੈ, ਇਹ ਇਸ ਦਾ ਮੀਨਿੰਗ ਤੇ ਬਹੁਤ ਇੰਪੋਰਟੈਂਟ ਆ। ਪਹਿਲਾਂ ਵੀ ਮੈਂ ਤੁਹਾਨੂੰ ਇਹ ਕੁਐਸਚਨ ਕਰਵਾਇਆ ਸੀਗਾ, ਐਗਰੀਮੈਂਟ ਜਦੋਂ ਸਮਝੌਤਾ ਹੋਇਆ ਸੀ ਕਿ ਹਾਂ, ਰੁਪਏ ਦੇ ਵਿੱਚ ਵਪਾਰ ਕੀਤਾ ਜਾਵੇਗਾ UAE ਦੇ ਨਾਲ ਕੱਚੇ ਤੇਲ ਦਾ, ਤਾਂ ਉਸ ਸਮਝੌਤੇ ਬਾਰੇ ਵੀ ਆਪਾਂ ਗੱਲ ਕਰ ਚੁੱਕੇ ਹਾਂ। ਉਹ ਐਗਰੀਮੈਂਟ ਪਹਿਲਾਂ ਹੋਇਆ ਸੀ ਤੇ ਹੁਣ ਭੁਗਤਾਨ ਹੋਇਆ ਪਹਿਲੀ ਵਾਰ, ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ। UAE ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ UAE। UAE ਦੀ ਕੈਪੀਟਲ ਅਬੂ ਧਾਬੀ, ਕਰੰਸੀ ਆ UAE ਦਿਰਹਮ ਅਤੇ ਪ੍ਰੈਜ਼ੀਡੈਂਟ ਆ ਮੁਹੰਮਦ ਬਿਨ ਜ਼ਿਆਦ ਅਲ ਨਿਹਾਨ। UAE ਵਿੱਚ ਵਿਸ਼ਵ ਦੇ ਸਭ ਤੋਂ ਵੱਡੇ single site solar power plant ਦਾ ਉਦਘਾਟਨ ਕੀਤਾ ਗਿਆ। CBSE UAE ਵਿੱਚ ਨਵਾਂ ਪ੍ਰਸ਼ਾਸਕੀ ਦਫ਼ਤਰ ਖੋਲ੍ਹੇਗੀ। Dubai Beauty World Middle East 2023 ਦੀ ਮੇਜ਼ਬਾਨੀ ਕਰੇਗਾ। ਭਾਰਤ ਨੇ ਸਥਾਨਕ ਮੁਦਰਾ ਵਿੱਚ UAE ਨੂੰ ਆਪਣੇ ਕੱਚੇ ਤੇਲ ਦੇ ਭੁਗਤਾਨ ਦਾ ਨਿਪਟਾਰਾ ਕੀਤਾ, ਮਤਲਬ ਐਗਰੀਮੈਂਟ ਹੋਇਆ ਸੀ ਜਦੋਂ। UAE ਵਿੱਚ ਕਰੋਨਾ ਵਾਇਰਸ ਦਾ ਨਵਾਂ ਵੇਰੀਐਂਟ ਪਾਇਆ ਗਿਆ। ਨੈਕਸਟ ਕੁਐਸਚਨ, ਕਿਸ ਰਾਜ ਨੇ ਹਾਲ ਹੀ ਵਿੱਚ 84% ਇੰਸਟਾਲੇਸ਼ਨ ਦੇ ਨਾਲ ਰੂਫ ਟੌਪ ਸੋਲਰ ਵਿੱਚ ਸਭ ਤੋਂ ਟੌਪ ਦਾ ਸਥਾਨ ਹਾਸਲ ਕੀਤਾ? ਹਾਂਜੀ, 84% ਇੰਸਟਾਲੇਸ਼ਨ ਦੇ ਨਾਲ ਰੂਫ ਟੌਪ ਸੋਲਰ ਦੇ ਵਿੱਚ ਟੌਪ ਦਾ ਸਥਾਨ ਹਾਸਲ ਕੀਤਾ ਗੁਜਰਾਤ ਨੇ। Option B is the right answer. ਹੁਣ ਗੁਜਰਾਤ ਨੇ ਕੀਤਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਗੁਜਰਾਤ। ਗੁਜਰਾਤ ਦੀ ਕੈਪੀਟਲ ਆ ਗਾਂਧੀਨਗਰ, ਚੀਫ ਮਿਨਿਸਟਰ ਆ ਭੁਪਿੰਦਰਾ ਪਟੇਲ, ਵੈਸੇ ਇਹਨਾਂ ਦਾ ਪੂਰਾ ਨਾਮ ਆ ਭੁਪਿੰਦਰਾ ਰਜਨੀਕਾਂਤ ਪਟੇਲ, ਤੇ ਗਵਰਨਰ ਆ ਦੇਵਰਤ, ਆਚਾਰਿਆ ਦੇਵਰਤ। ਗੁਜਰਾਤ ਦੇ ਵਿੱਚ ਗਿਰੀ ਨੈਸ਼ਨਲ ਪਾਰਕ, ਬਾਸੰਦਾ ਨੈਸ਼ਨਲ ਪਾਰਕ, ਬਲੈਕ ਬੱਕ ਨੈਸ਼ਨਲ ਪਾਰਕ। ਗੁਜਰਾਤ ਰਾਜ ਦੀ ਤੱਟ ਰੇਖਾ ਸਭ ਤੋਂ ਵੱਡੀ ਆ। ਪੰਛੀਆਂ ਦੀ ਪ੍ਰਸਿੱਧ ਰੱਖ ਨਾਲ ਸਰੋਵਰ ਗੁਜਰਾਤ ਦੇ ਵਿੱਚ ਆ। ਤੇ ਗੁਜਰਾਤ ਦੇ ਸੂਰਤ ਦੇ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਕਾਰਪੋਰੇਟ ਦਫ਼ਤਰ ਖੁੱਲ੍ਹਿਆ। ਕੋਕਾ ਕੋਲਾ ਦੀ ਬੋਟਲਿੰਗ ਯੂਨਿਟ ਗੁਜਰਾਤ ਵਿੱਚ 3000 ਕਰੋੜ ਰੁਪਏ ਦਾ ਨਿਵੇਸ਼ ਕਰੇਗੀ। ਘੋਲ ਮੱਛੀ ਨੂੰ ਗੁਜਰਾਤ ਦੀ ਰਾਜ ਮੱਛੀ ਘੋਸ਼ਿਤ ਕੀਤਾ ਗਿਆ। ਗੁਜਰਾਤ ਦਾ ਪਹਿਲਾ ਰੇਲ ਕੋਚ ਰੈਸਟੋਰੈਂਟ ਰਾਜਕੋਟ ਵਿੱਚ ਖੋਲ੍ਹਿਆ ਗਿਆ। ਪ੍ਰਧਾਨ ਮੰਤਰੀ ਮੋਦੀ ਨੇ ਸਟੀਮ ਇੰਜਨ ਨਾਲ ਗੁਜਰਾਤ ਦੀ ਵਿਰਾਸਤ ਰੇਲ ਗੱਡੀ ਦਾ ਉਦਘਾਟਨ ਕੀਤਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਅੰਤਰਰਾਸ਼ਟਰੀ ਮਹਾਮਾਰੀ ਤਿਆਰੀ ਦਿਵਸ ਕਦੋਂ ਮਨਾਇਆ ਗਿਆ? ਹਾਂਜੀ, ਅੰਤਰਰਾਸ਼ਟਰੀ ਮਹਾਮਾਰੀ ਤਿਆਰੀ ਦਿਵਸ ਹਰੇਕ ਸਾਲ 27 ਦਸੰਬਰ ਨੂੰ ਮਨਾਇਆ ਜਾਂਦਾ। Option B is the right answer. ਮਹਾਮਾਰੀ ਦੀ ਰੋਕਥਾਮ ਦੇ ਲਈ ਹਰੇਕ ਸਾਲ 27 ਦਸੰਬਰ ਨੂੰ ਅੰਤਰਰਾਸ਼ਟਰੀ ਮਹਾਮਾਰੀ ਤਿਆਰੀ ਦਿਵਸ ਮਨਾਇਆ ਜਾਂਦਾ ਤੇ ਸੰਯੁਕਤ ਰਾਸ਼ਟਰ ਮਹਾਸਭਾ ਵਿੱਚ 27 ਦਸੰਬਰ 2020 ਨੂੰ ਇਸ ਦੇ ਲਈ ਪ੍ਰਸਤਾਵ ਪਾਸ ਹੋਇਆ ਸੀ। ਇਸ ਲਈ 27 ਦਸੰਬਰ ਨੂੰ ਅੰਤਰਰਾਸ਼ਟਰੀ ਮਹਾਮਾਰੀ ਤਿਆਰੀ ਦਿਵਸ ਵਜੋਂ ਮਨਾਇਆ ਜਾਂਦਾ। ਹੁਣ ਦਸੰਬਰ ਦੇ ਇੱਕ ਇੰਪੋਰਟੈਂਟ ਡੇ ਦੀ ਗੱਲ ਆ ਤਾਂ 1 ਦਸੰਬਰ ਨੂੰ ਵਿਸ਼ਵ ਏਡਜ਼ ਦਿਵਸ ਮਨਾਇਆ ਗਿਆ। ਕਿਹੜਾ ਦਿਵਸ? ਏਡਜ਼ ਦਿਵਸ ਮਨਾਇਆ ਗਿਆ। ਸੋ ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਏਡਜ਼ ਦਿਵਸ, ਜਿਹੜਾ ਵੀ ਦਿਵਸ ਇੰਪੋਰਟੈਂਟ ਹੁੰਦਾ, ਉਸ ਦੀ ਥੀਮ ਬਹੁਤ ਇੰਪੋਰਟੈਂਟ ਹੁੰਦੀ ਆ। ਹੁਣ ਏਡਜ਼ ਦਿਵਸ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਆ, ਸੋ ਤੁਹਾਨੂੰ ਏਡਜ਼ ਦਿਵਸ ਦੀ ਥੀਮ ਪਤਾ ਹੋਣੀ ਚਾਹੀਦੀ ਆ। ਤੇ ਇਸ ਦੀ ਥੀਮ ਆ ਲੈਟ ਕਮਿਊਨਿਟੀਜ਼ ਲੀਡ, ਠੀਕ ਹੈ। ਤੇ BSF ਦਾ ਸਥਾਪਨਾ ਦਿਵਸ ਵੀ 1 ਦਸੰਬਰ ਨੂੰ ਮਨਾਇਆ ਗਿਆ। 2 ਦਸੰਬਰ ਨੂੰ ਵਿਸ਼ਵ ਕੰਪਿਊਟਰ ਸਾਖਰਤਾ ਦਿਵਸ ਮਨਾਇਆ ਗਿਆ। ਰਾਸ਼ਟਰੀ ਪ੍ਰਦੂਸ਼ਣ ਕੰਟਰੋਲ ਨਿਯੰਤਰਣ ਦਿਵਸ ਮਨਾਇਆ ਗਿਆ 2 ਦਸੰਬਰ ਨੂੰ ਤੇ ਅੰਤਰਰਾਸ਼ਟਰੀ ਗੁਲਾਮੀ ਖਾਤਮਾ ਦਿਵਸ ਵੀ ਮਨਾਇਆ ਗਿਆ। 3 ਦਸੰਬਰ ਨੂੰ ਵਿਸ਼ਵ ਅਪੰਗਤਾ ਦਿਵਸ ਮਨਾਇਆ ਗਿਆ। 4 ਦਸੰਬਰ ਨੂੰ ਭਾਰਤੀ ਜਲ ਸੈਨਾ ਦਿਵਸ ਅਤੇ 5 ਦਸੰਬਰ ਨੂੰ ਵਿਸ਼ਵ ਮਿੱਟੀ ਦਿਵਸ ਮਨਾਇਆ ਗਿਆ। ਮਿੱਟੀ ਦਿਵਸ ਬਹੁਤ ਇੰਪੋਰਟੈਂਟ ਆ, ਏਡਜ਼ ਦਿਵਸ ਇੰਪੋਰਟੈਂਟ ਆ, ਜੋ ਵੀ ਦਿਵਸ ਇੰਪੋਰਟੈਂਟ ਆ ਦਸੰਬਰ ਦੇ, ਕਿਉਂਕਿ ਦਸੰਬਰ ਦੇ ਡੇਜ਼ ਖਤਮ ਹੋਣ ਵਾਲੇ ਆ, ਤੁਹਾਨੂੰ ਵੀ ਪਤਾ। ਤਾਂ ਇਸ ਕਰਕੇ ਜਿੰਨੇ ਵੀ ਦਿਵਸ ਇੰਪੋਰਟੈਂਟ ਆ, ਉਹ ਮੈਂ ਨਾਲ ਦੀ ਨਾਲ ਦੱਸਾਂਗੀ, ਉਹਨਾਂ ਨੂੰ ਨੋਟ ਕਰ ਲੈਣਾ। 5 ਦਸੰਬਰ ਨੂੰ ਵਿਸ਼ਵ ਮਿੱਟੀ ਦਿਵਸ ਮਨਾਇਆ ਗਿਆ, ਰਾਸ਼ਟਰੀ ਵਲੰਟੀਅਰ ਦਿਵਸ ਮਨਾਇਆ ਗਿਆ। 6 ਦਸੰਬਰ ਨੂੰ ਮਹਾਪਰਿਨਿਰਵਾਣ ਦਿਵਸ ਮਨਾਇਆ ਗਿਆ। 7 ਦਸੰਬਰ ਨੂੰ ਹਥਿਆਰਬੰਦ ਸੈਨਾ ਝੰਡਾ ਦਿਵਸ ਮਨਾਇਆ ਗਿਆ ਅਤੇ ਅੰਤਰਰਾਸ਼ਟਰੀ ਸ਼ਹਿਰੀ ਹਵਾਬਾਜ਼ੀ ਦਿਵਸ ਮਨਾਇਆ ਗਿਆ। 8 ਦਸੰਬਰ ਨੂੰ ਬੋਧੀ ਦਿਵਸ ਮਨਾਇਆ ਗਿਆ। 9 ਦਸੰਬਰ ਨੂੰ ਅੰਤਰਰਾਸ਼ਟਰੀ ਭ੍ਰਿਸ਼ਟਾਚਾਰ ਵਿਰੋਧੀ ਦਿਵਸ ਮਨਾਇਆ ਗਿਆ। 10 ਦਸੰਬਰ ਨੂੰ ਮਨੁੱਖੀ ਅਧਿਕਾਰ ਦਿਵਸ ਮਨਾਇਆ ਗਿਆ। ਇੰਪੋਰਟੈਂਟ ਹੈ ਇਹ।
ਤੇ 11 ਦਸੰਬਰ ਨੂੰ ਅੰਤਰਰਾਸ਼ਟਰੀ ਪਹਾੜ ਦਿਵਸ, ਯੂਨੀਸੇਫ ਦਿਵਸ ਮਨਾਇਆ ਗਿਆ। 12 ਦਸੰਬਰ ਨੂੰ ਯੂਨੀਵਰਸਲ ਹੈਲਥ ਕਵਰੇਜ ਡੇ ਮਨਾਇਆ ਗਿਆ। 14 ਦਸੰਬਰ ਨੂੰ ਰਾਸ਼ਟਰੀ ਊਰਜਾ ਸੰਭਾਲ ਦਿਵਸ ਮਨਾਇਆ ਗਿਆ। 16 ਦਸੰਬਰ ਨੂੰ ਵਿਜੇ ਦਿਵਸ ਮਨਾਇਆ ਗਿਆ। 18 ਦਸੰਬਰ ਨੂੰ ਘੱਟ ਗਿਣਤੀ ਅਧਿਕਾਰ ਦਿਵਸ ਮਨਾਇਆ ਗਿਆ। ਅੰਤਰਰਾਸ਼ਟਰੀ ਪ੍ਰਵਾਸੀ ਦਿਵਸ ਵੀ ਮਨਾਇਆ ਗਿਆ। 19 ਦਸੰਬਰ ਨੂੰ ਗੋਆ ਮੁਕਤੀ ਦਿਵਸ ਮਨਾਇਆ ਗਿਆ। 20 ਦਸੰਬਰ ਨੂੰ ਅੰਤਰਰਾਸ਼ਟਰੀ ਮਨੁੱਖੀ ਏਕਤਾ ਦਿਵਸ ਮਨਾਇਆ ਗਿਆ। 21 ਦਸੰਬਰ ਨੂੰ ਵਿਸ਼ਵ ਬਾਸਕਟਬਾਲ ਦਿਵਸ ਮਨਾਇਆ ਗਿਆ। 22 ਦਸੰਬਰ ਨੂੰ ਰਾਸ਼ਟਰੀ ਗਣਿਤ ਦਿਵਸ ਮਨਾਇਆ ਗਿਆ। 23 ਦਸੰਬਰ ਨੂੰ ਰਾਸ਼ਟਰੀ ਕਿਸਾਨ ਦਿਵਸ ਮਨਾਇਆ ਗਿਆ। 24 ਦਸੰਬਰ ਨੂੰ ਰਾਸ਼ਟਰੀ ਖਪਤਕਾਰ ਦਿਵਸ ਮਨਾਇਆ ਗਿਆ। 26 ਦਸੰਬਰ ਨੂੰ ਵੀਰ ਬਾਲ ਦਿਵਸ ਮਨਾਇਆ ਗਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿੱਥੇ 1500 ਤੋਂ ਵੱਧ ਲੋਕਾਂ ਨੇ ਤਬਲਾ ਵਜਾ ਕੇ ਗਿਨੀਜ਼ ਵਰਲਡ ਰਿਕਾਰਡ ਬਣਾਇਆ? ਹਾਂਜੀ, 1500 ਤੋਂ ਵੱਧ ਲੋਕਾਂ ਨੇ ਤਬਲਾ ਵਜਾ ਕੇ ਗਿਨੀਜ਼ ਵਰਲਡ ਰਿਕਾਰਡ ਬਣਾਇਆ ਗਵਾਲੀਅਰ ਨੇ। Option number C is the right answer. ਤੇ ਗਵਾਲੀਅਰ ਨੂੰ ਯੂਨੈਸਕੋ ਨੇ ਸੰਗੀਤ ਦਾ ਸ਼ਹਿਰ ਵੀ ਘੋਸ਼ਿਤ ਕੀਤਾ ਵਾ, ਇਸ ਕਰਕੇ ਇਸ ਨੂੰ ਸੰਗੀਤ ਨਗਰੀ ਵੀ ਬੋਲਿਆ ਜਾਂਦਾ। ਵੈਰੀ ਇੰਪੋਰਟੈਂਟ ਫੈਕਟ ਜੋ ਤੁਸੀਂ ਯਾਦ ਰੱਖਣਾ, ਗਵਾਲੀਅਰ ਨੂੰ ਸੰਗੀਤ ਨਗਰੀ ਬੋਲਿਆ ਜਾਂਦਾ ਤੇ 1500 ਤੋਂ ਵੱਧ ਲੋਕਾਂ ਨੇ ਤਬਲਾ ਵਜਾ ਕੇ ਗਿਨੀਜ਼ ਵਰਲਡ ਰਿਕਾਰਡ ਬਣਾਇਆ ਇੱਥੇ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿਸ ਰਾਜ ਨੇ 2023 ਵਿੱਚ 40 ਲੱਖ ਕਰੋੜ ਰੁਪਏ ਤੋਂ ਵੱਧ ਦਾ ਨਿਵੇਸ਼ ਪ੍ਰਾਪਤ ਕੀਤਾ? ਹਾਂਜੀ, 40 ਲੱਖ ਕਰੋੜ ਰੁਪਏ ਤੋਂ ਵੱਧ ਦਾ ਨਿਵੇਸ਼ ਪ੍ਰਾਪਤ ਕੀਤਾ ਵਾ ਉੱਤਰ ਪ੍ਰਦੇਸ਼ ਨੇ। Option number B is the right answer. ਹੁਣ ਉੱਤਰ ਪ੍ਰਦੇਸ਼ ਯਾਨੀ ਕਿ ਯੂਪੀ ਦੀ ਗੱਲ ਹੋ ਰਹੀ ਹੈ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੱਤਰ ਪ੍ਰਦੇਸ਼। ਉੱਤਰ ਪ੍ਰਦੇਸ਼ ਦੀ ਕੈਪੀਟਲ ਕੀ ਆ? ਹਾਂਜੀ, ਉੱਤਰ ਪ੍ਰਦੇਸ਼ ਦੀ ਕੈਪੀਟਲ ਆ ਲਖਨਊ। ਲਖਨਊ ਗੋਮਤੀ ਨਦੀ ਦੇ ਕਿਨਾਰੇ ਸਥਿਤ ਆ। ਇੱਥੋਂ ਦੇ ਚੀਫ ਮਿਨਿਸਟਰ ਆ ਯੋਗੀ ਆਦਿੱਤਿਆਨਾਥ ਅਤੇ ਗਵਰਨਰ ਆ ਆਨੰਦੀਬੇਨ ਪਟੇਲ। ਉੱਤਰ ਪ੍ਰਦੇਸ਼ ਦੇ ਵਿੱਚ ਦੁਧਵਾ ਨੈਸ਼ਨਲ ਪਾਰਕ ਆ, ਇਹ ਚੀਤਿਆਂ ਲਈ ਫੇਮਸ ਆ। ਇੱਥੋਂ ਦੇ ਫੇਮਸ ਲੋਕ ਨਾਚ ਆ ਝੋਰਾ, ਨੌਟੰਕੀ, ਕਜਰੀ। ਭਾਰਤ ਵਿੱਚ ਸਭ ਤੋਂ ਵੱਧ ਵਸੋਂ ਵਾਲਾ ਰਾਜ ਆ ਉੱਤਰ ਪ੍ਰਦੇਸ਼। ਤੇ ਉੱਤਰ ਪ੍ਰਦੇਸ਼ ਪੁਲਿਸ ਨੇ ਆਪਣਾ WhatsApp channel ਸ਼ੁਰੂ ਕੀਤਾ ਵਾ। ਉੱਤਰ ਪ੍ਰਦੇਸ਼ ਸਰਕਾਰ ਨੇ 57 ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਖੋਲ੍ਹਣ ਨੂੰ ਮਨਜ਼ੂਰੀ ਵੀ ਦਿੱਤੀ ਆ। ਤੇ ਉੱਤਰ ਪ੍ਰਦੇਸ਼ ਸਰਕਾਰ ਨੇ ਭਾਰਤ ਦੇ ਪਹਿਲੇ ਟੈਲੀਕਾਮ ਸੈਂਟਰ ਆਫ ਐਕਸੀਲੈਂਸ ਦੀ ਘੋਸ਼ਣਾ ਕੀਤੀ। ਤੇ ਉੱਤਰ ਪ੍ਰਦੇਸ਼ ਦੀ CSJM university ਨੇ NAAC ਦੁਆਰਾ A++ grading ਪ੍ਰਾਪਤ ਕੀਤੀ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਖੋਜੇ ਗਏ ਬੈਕਟੀਰੀਆ ਦਾ ਨਾਮ ਕਿਸ ਦੇ ਨਾਮ ਉੱਪਰ ਰੱਖਿਆ ਗਿਆ? Very important. ਹਾਂਜੀ, ਰੀਸੈਂਟਲੀ ਇੱਕ ਬੈਕਟੀਰੀਆ ਦੀ ਖੋਜ ਕੀਤੀ ਗਈ ਹੈ ਤੇ ਇਹ ਖੋਜ ਕੀਤੀ ਹੈ ਬੈਕਟੀਰੀਆ ਦੀ ਵਿਸ਼ਵ ਭਾਰਤੀ ਯੂਨੀਵਰਸਿਟੀ ਦੇ ਖੋਜਕਰਤਾਵਾਂ ਨੇ, ਠੀਕ ਹੈ। ਤੇ ਉਹਨਾਂ ਦੀ ਜਿਹੜੀ ਖੋਜਕਰਤਾਵਾਂ ਦੀ ਟੀਮ ਆ, ਉਹਨਾਂ ਨੇ ਇਸ ਤਰ੍ਹਾਂ ਦੇ ਬੈਕਟੀਰੀਆ ਖੋਜਿਆ ਵਾ ਜੋ ਪੌਦਿਆਂ ਲਈ ਕਾਫੀ ਲਾਹੇਵੰਦ ਆ।
ਤੇ ਇਸ ਬੈਕਟੀਰੀਆ ਦਾ ਨਾਮ ਰੱਖਿਆ ਵਾ ਰਵਿੰਦਰਨਾਥ ਟੈਗੋਰ ਦੇ ਨਾਮ ਤੇ। Option C is the right answer. ਤੇ ਇਸ ਬੈਕਟੀਰੀਆ ਦਾ ਨਾਮ ਹੈਗਾ ਵੈਂਟੋਆ ਟੈਗੋਰੀ, ਵੈਂਟੋਆ ਟੈਗੋਰੀ। ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ, ਬਹੁਤ ਇੰਪੋਰਟੈਂਟ ਆ। ਸਾਇੰਸ ਐਂਡ ਟੈਕਨੋਲੋਜੀਜ਼ ਦੇ ਨਾਲ ਰਿਲੇਟਡ ਇੱਕ ਇੰਪੋਰਟੈਂਟ ਫੈਕਟ ਆ ਜਿਹਨੂੰ ਤੁਸੀਂ ਨੋਟ ਕਰ ਸਕਦੇ ਹੋ। ਜਦੋਂ ਵੀ ਮੈਂ ਕਿਸੇ ਸਪੇਸ ਏਜੰਸੀ ਨਾਲ ਰਿਲੇਟਡ ਕੋਈ ਫੈਕਟ ਕਰਵਾਉਣੀ ਆ, ਕੋਈ ਮਿਸ਼ਨ ਜੋ ਕੋਈ ਮਿਜ਼ਾਈਲ ਹੋ ਗਈ, ਉਸ ਦੇ ਨਾਲ ਰਿਲੇਟਡ ਕੋਈ ਫੈਕਟ ਕਰਵਾਉਣੀ ਆ, ਤਾਂ ਤੁਸੀਂ ਇੱਕ ਹੈਡਿੰਗ ਦੇ ਲਓ ਸਾਇੰਸ ਐਂਡ ਟੈਕਨੋਲੋਜੀ, ਤਾਂ ਉਹਦੇ ਨਾਲ ਰਿਲੇਟਡ ਕਰੰਟ ਇਨਫੋਰਮੇਸ਼ਨ ਤੁਹਾਨੂੰ ਪਤਾ ਹੋਣੀ ਜ਼ਰੂਰੀ ਆ। ਕਦੇ ਵੀ ਤੁਸੀਂ ਹਮੇਸ਼ਾ ਕੀ ਕਰਦੇ ਹੋ ਕਿ ਸਾਇੰਸ ਦੀਆਂ ਬੁੱਕਸ ਪੜ੍ਹ ਪੜ੍ਹ ਕੇ ਅਸੀਂ ਕਮਲੇ ਹੋ ਜਾਂਦੇ ਆ, ਪਰ ਇਹ ਚੀਜ਼ਾਂ ਗਲਤ ਆ। ਤੁਹਾਨੂੰ ਪਤਾ ਹੋਣਾ ਚਾਹੀਦਾ ਵਾ ਕਰੰਟ, ਕਿਉਂਕਿ ਪੇਪਰ ਦੇ ਵਿੱਚ ਸਿਰਫ ਤੇ ਸਿਰਫ ਸਾਇੰਸ ਐਂਡ ਟੈਕਨੋਲੋਜੀਜ਼ ਦੇ ਵਿੱਚੋਂ ਕਰੰਟ ਅਫੇਅਰ ਹੀ ਆਉਂਦੀ ਆ ਤੇ ਉਹ ਕਰੰਟ ਮੁੱਦੇ ਆਉਂਦੇ ਆ ਜਿਹੜੇ ਤੁਹਾਨੂੰ ਪਤਾ ਹੋਣੇ ਜ਼ਰੂਰੀ ਆ, ਠੀਕ ਹੈ। ਸਾਇੰਸ ਐਂਡ ਟੈਕਨੋਲੋਜੀ ਤੇ ਜੋ ਵੀ ਟੈਕਨੋਲੋਜੀ ਦੇ ਨਾਲ ਰਿਲੇਟਡ ਤੁਹਾਨੂੰ ਇੰਪੋਰਟੈਂਟ ਫੈਕਟ ਮਿਲਦੇ ਆ, ਉਹਨਾਂ ਨੂੰ ਨੋਟ ਕਰਿਆ ਕਰੋ। ਹੁਣ ਇਹ ਵੀ ਇੱਕ ਇੰਪੋਰਟੈਂਟ ਫੈਕਟ ਆ, ਸੋ ਜੇ ਤੁਸੀਂ ਨੋਟ ਕਰ ਰਹੇ ਹੋ ਤਾਂ ਉਸ ਟੌਪਿਕ ਦੇ ਵਿੱਚ ਇਹਨੂੰ ਨੋਟ ਕਰੋ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਪਰਮਾਣੂ ਪਲਾਂਟ ਕਿਸ ਦੇਸ਼ ਵਿੱਚ ਮੁੜ ਚਾਲੂ ਹੋਣ ਦੇ ਰਾਹ ਤੇ ਹੈ? ਹਾਂਜੀ, ਦੁਨੀਆ ਦਾ ਸਭ ਤੋਂ ਵੱਡਾ ਪਰਮਾਣੂ ਪਲਾਂਟ ਆ ਜਿਹੜਾ, ਇਹ ਜਾਪਾਨ ਦੇਸ਼ ਦੇ ਵਿੱਚ ਫਿਰ ਤੋਂ ਚਾਲੂ ਹੋਣ ਦੇ ਰਾਹ ਤੇ ਆ। Option B is the right answer. ਮਤਲਬ ਜਾਪਾਨ ਇਹਨੂੰ ਮੁੜ ਦੁਬਾਰਾ ਚਲਾ ਰਿਹਾ ਵਾ, ਠੀਕ ਹੈ, ਜਾਪਾਨ। ਹੁਣ ਜਾਪਾਨ ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਜਾਪਾਨ, ਜਾਪਾਨ ਦੀ ਕੈਪੀਟਲ ਆ ਟੋਕੀਓ, ਕਰੰਸੀ ਆ ਯੇਨ ਤੇ ਇੱਥੋਂ ਦੇ ਪ੍ਰੈਜ਼ੀਡੈਂਟ ਆ ਫੋਮੀਓ ਕੈਸੀਦਾ। ਜਾਪਾਨ ਨੂੰ ਪਾਣੀ ਦੇ ਅੰਦਰ ਜਵਾਲਾਮੁਖੀ ਫਟਣ ਤੋਂ ਬਾਅਦ ਇੱਕ ਨਵਾਂ ਟਾਪੂ ਪ੍ਰਾਪਤ ਹੋਇਆ। ਇਸਰੋ ਜਾਪਾਨ ਦੀ ਪੁਲਾੜ ਏਜੰਸੀ ਦੀ ਮਦਦ ਨਾਲ ਅਗਲਾ ਚੰਦਰਮਾ ਮਿਸ਼ਨ ਪੂਰਾ ਕਰੇਗਾ ਤੇ ਜਾਪਾਨ ਨੇ ਯੋਕੋਹਾਮਾ 'ਚ ਡਾਂਸਿੰਗ ਪਿਕਾਚੂ ਇਵੈਂਟ ਦਾ ਆਯੋਜਨ ਕੀਤਾ। 2022 ਵਿੱਚ ਜਾਪਾਨ ਦੀ ਆਬਾਦੀ 8 ਲੱਖ ਤੋਂ ਵੱਧ ਘਟੀ ਆ, ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, 8 ਲੱਖ ਤੋਂ ਵੱਧ ਘਟੀ ਆ। ਸੋ ਫੈਕਟ ਹੈ ਇੰਪੋਰਟੈਂਟ, ਸੋ ਤੁਸੀਂ ਧਿਆਨ ਦੇ ਵਿੱਚ ਰੱਖਿਓ। ਨੈਕਸਟ ਕੁਐਸਚਨ ਆ, ਹਾਲ ਹੀ ਵਿੱਚ ਵਿਸ਼ਵ ਟੈਸਟ ਚੈਂਪੀਅਨਸ਼ਿਪ ਵਿੱਚ ਸਭ ਤੋਂ ਵੱਧ ਦੌੜਾਂ ਬਣਾਉਣ ਵਾਲਾ ਭਾਰਤੀ ਬੱਲੇਬਾਜ਼ ਕੌਣ ਬਣਿਆ ਹੈ? ਹਾਂਜੀ, ਵਿਸ਼ਵ ਟੈਸਟ ਚੈਂਪੀਅਨਸ਼ਿਪ ਵਿੱਚ ਸਭ ਤੋਂ ਵੱਧ ਦੌੜਾਂ ਬਣਾਉਣ ਵਾਲਾ ਭਾਰਤੀ ਬੱਲੇਬਾਜ਼ ਬਣਿਆ ਵਿਰਾਟ ਕੋਹਲੀ। ਇਹਨਾਂ ਨੇ ਰੋਹਿਤ ਸ਼ਰਮਾ ਦਾ ਰਿਕਾਰਡ ਤੋੜਿਆ, ਵਿਰਾਟ ਕੋਹਲੀ। ਹੁਣ ਕ੍ਰਿਕਟ ਦੀ ਗੱਲ ਆ ਤਾਂ IPL ਦੇ ਇਤਿਹਾਸ ਵਿੱਚ ਸਭ ਤੋਂ ਮਹਿੰਗੇ ਖਿਡਾਰੀ ਮਿਸ਼ੇਲ ਸਟਾਰਕ ਨੂੰ ਕੋਲਕਾਤਾ ਨਾਈਟ ਰਾਈਡਰਜ਼ ਨੇ ਖਰੀਦਿਆ। BCCI ਨੇ MS Dhoni ਦੀ ਜਰਸੀ ਨੂੰ ਰਿਟਾਇਰ ਕਰਨ ਦਾ ਫੈਸਲਾ ਕੀਤਾ, ਜਰਸੀ ਨੰਬਰ 7। BCC ਨੇ ਮੁਹੰਮਦ ਸ਼ਮੀ ਲਈ ਅਰਜੁਨ ਅਵਾਰਡ ਦੀ ਸਿਫਾਰਿਸ਼ ਕੀਤੀ। ਲੌਰਾ ਵੋਲਵਾਰਟ ਨੂੰ ਦੱਖਣੀ ਅਫਰੀਕਾ ਦੀ ਮਹਿਲਾ ਕ੍ਰਿਕਟ ਟੀਮ ਦਾ ਕਪਤਾਨ ਚੁਣਿਆ ਗਿਆ। ਦੱਖਣੀ ਅਫਰੀਕਾ ਅੰਡਰ 19 ਕ੍ਰਿਕਟ ਵਿਸ਼ਵ ਕੱਪ 2024 ਦੀ ਮੇਜ਼ਬਾਨੀ ਕਰੇਗਾ। Next question, ਹਾਲ ਹੀ ਵਿੱਚ ਭਾਰਤ ਅਤੇ ਕਿਸ ਦੇਸ਼ ਨੇ ਕੁਡਨਕੁਲਮ ਪਰਮਾਣੂ ਪਲਾਂਟ ਦੇ ਵਿਸਥਾਰ ਲਈ ਇੱਕ ਸਮਝੌਤੇ ਤੇ ਸਾਈਨ ਕੀਤੇ ਹਨ? ਹਾਂਜੀ, ਭਾਰਤ ਅਤੇ ਰੂਸ ਨੇ ਕੁਡਨਕੁਲਮ ਪਰਮਾਣੂ ਪਲਾਂਟ ਦੇ ਵਿਸਥਾਰ ਲਈ ਇੱਕ ਸਮਝੌਤੇ ਤੇ ਦਸਤਖਤ ਕੀਤੇ। Option C is the right answer, ਰੂਸ। ਹੁਣ ਰੂਸ ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਰੂਸ। ਰੂਸ ਦੀ ਕੈਪੀਟਲ ਆ ਮਾਸਕੋ, ਕਰੰਸੀ ਆ ਰਸ਼ੀਅਨ ਰੂਬਲ, ਪ੍ਰਾਈਮ ਮਿਨਿਸਟਰ ਆ ਮਿਖਾਇਲ ਮਿਸ਼ੁਸਤਿਨ ਅਤੇ ਪ੍ਰੈਜ਼ੀਡੈਂਟ ਆ ਵਲਾਦੀਮੀਰ ਪੁਤਿਨ। ਰੂਸ ਅਤੇ ਇੰਡੀਆ ਦੇ ਵਿਚਕਾਰ ਡਿਫੈਂਸ ਐਕਸਰਸਾਈਜ਼ ਹੁੰਦੀ ਹੈ ਜਿਸ ਦਾ ਨਾਮ ਆ ਇੰਦਰ। ਰੂਸ ਵਿੱਚ ਮਾਊਂਟ ਐਲਬਰਸ ਆ, ਯੂਰਪ ਦਾ ਸਭ ਤੋਂ ਉੱਚਾ ਪਹਾੜ ਆ ਇਹ। ਰੂਸ ਦੇ ਵਿੱਚ ਉਰਲ ਦੇ ਪਹਾੜ ਆ। ਤੇ ਭਾਰਤ ਨੇ ਰੂਸ ਤੋਂ S-400 missile ਸਕੁਐਡਰਨ ਖਰੀਦੇ। ਰੂਸ ਨੇ ਸੁਪਰ ਸ਼ਕਤੀਸ਼ਾਲੀ ਪਰਮਾਣੂ ਸੰਚਾਲਿਤ ਮਿਜ਼ਾਈਲ 7 ਬਣਾਈ। ਰੂਸ 2024 ਵਿੱਚ ਆਪਣੇ ਰੱਖਿਆ ਖਰਚ ਵਿੱਚ 70% ਵਾਧਾ ਕਰੇਗਾ ਤੇ ਰੂਸ ਇਸਲਾਮਿਕ ਬੈਂਕਿੰਗ ਸ਼ੁਰੂ ਕਰੇਗਾ। ਰੂਸ ਦਾ ਲੂਨਾ 25 ਪੁਲਾੜ ਯਾਨ ਚੰਦਰਮਾ ਨਾਲ ਟਕਰਾ ਕੇ ਕ੍ਰੈਸ਼ ਹੋਇਆ। ਨੈਕਸਟ ਕੁਐਸਚਨ, ਕਿਸ ਦੇਸ਼ ਨੇ ਹਾਲ ਹੀ ਵਿੱਚ ਲੈਂਡ ਮੈਪਿੰਗ ਲਈ ਡਰੋਨ ਤਕਨੀਕ ਅਪਣਾਈ ਹੈ? ਲੈਂਡ ਮੈਪਿੰਗ ਲਈ ਡਰੋਨ ਤਕਨੀਕ ਅਪਣਾਈ ਆ ਹਰਿਆਣਾ ਨੇ। Option B is the right answer. ਹੁਣ ਹਰਿਆਣਾ ਨੇ ਅਪਣਾਈ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਹਰਿਆਣਾ। ਹਰਿਆਣਾ ਦੀ ਕੈਪੀਟਲ ਕੀ ਹੈ? ਚੰਡੀਗੜ੍ਹ। ਚੰਡੀਗੜ੍ਹ ਪੰਜਾਬ ਅਤੇ ਹਰਿਆਣਾ ਦੀ ਸਾਂਝੀ ਕੈਪੀਟਲ ਆ। ਇੱਥੋਂ ਦੇ ਚੀਫ ਮਿਨਿਸਟਰ ਆ ਮਨੋਹਰ ਲਾਲ ਖੱਟਰ, ਗਵਰਨਰ ਆ ਬੰਦਾਰੂ ਦੱਤਾਤਰੇਆ। ਹਰਿਆਣਾ ਦੇ ਵਿੱਚ ਸੁਲਤਾਨਪੁਰ ਨੈਸ਼ਨਲ ਪਾਰਕ ਆ, ਕਾਲੇਸ਼ਵਰ ਨੈਸ਼ਨਲ ਪਾਰਕ ਆ, ਵੀਰ ਸ਼ਿਕਾਰਗੜ੍ਹ ਵਾਈਲਡ ਲਾਈਫ ਸੈਂਚੁਰੀ ਆ, ਚਿਲਚਿਲਾ ਵਾਈਲਡ ਲਾਈਫ ਸੈਂਚੁਰੀ ਆ, ਨਾਹਰ ਵਾਈਲਡ ਲਾਈਫ ਸੈਂਚੁਰੀ ਆ, ਖਪਰਬਾਸ ਵਾਈਲਡ ਲਾਈਫ ਸੈਂਚੁਰੀ ਆ, ਖਲੋਹੀ ਰੇਤਨ ਵਾਈਲਡ ਲਾਈਫ ਸੈਂਚੁਰੀ ਆ। ਇੱਥੋਂ ਦੇ ਫੇਮਸ ਲੋਕ ਨਾਚ ਆ ਘੁਮਾਰ, ਫੱਗ ਨਾਚ, ਧਮਾਲ, ਸਾਂਗ ਡਾਂਸ, ਝੂਮਰ ਨਾਚ, ਬੀਨ ਬੰਸਰੀ। ਹਰਿਆਣਾ ਨੇ ਪਹਿਲੀ ਵਾਰ ਵਿਜੇ ਹਜ਼ਾਰੇ ਟਰਾਫੀ ਦਾ ਖਿਤਾਬ ਜਿੱਤਿਆ। ਹਰਿਆਣਾ ਸਰਕਾਰ ਨੇ ਅਭਿਨੇਤਰੀ ਮੀਤਾ ਵਸ਼ਿਸ਼ਟ ਨੂੰ ਮਨੋਰੰਜਨ ਨੀਤੀ ਪਰਿਸ਼ਦ ਦੀ ਚੇਅਰਪਰਸਨ ਚੁਣਿਆ। ਸ਼ਤਰੂਜੀਤ ਕਪੂਰ ਨੇ ਹਰਿਆਣਾ ਦੇ ਨਵੇਂ ਡੀਜੀਪੀ ਦਾ ਅਹੁਦਾ ਸੰਭਾਲਿਆ। ਹਰਿਆਣਾ ਸਰਕਾਰ ਨੇ ਵਿਧਵਾਵਾਂ ਅਤੇ ਅਣਵਿਆਹੇ ਲੋਕਾਂ ਲਈ ਮਹੀਨਾਵਾਰ ਪੈਨਸ਼ਨ ਦਾ ਐਲਾਨ ਕੀਤਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਵਿੱਤੀ ਸਾਲ 2023 ਵਿੱਚ ਨਰੇਗਾ ਵਿੱਚ ਔਰਤਾਂ ਦੀ ਭਾਗੀਦਾਰੀ ਵਿੱਚ ਕਿੰਨੇ ਪ੍ਰਤੀਸ਼ਤ ਵਾਧਾ ਹੋਇਆ? ਸਭ ਤੋਂ ਪਹਿਲਾਂ ਤਾਂ ਨਰੇਗਾ, ਇਸ ਦੀ ਫੁੱਲ ਫਾਰਮ ਕੀ ਆ? ਮਹਾਤਮਾ ਗਾਂਧੀ, ਵੈਸੇ ਤਾਂ ਮਨਰੇਗਾ ਵੀ ਬੋਲ ਦਿੰਦੇ ਆ ਕਈ, Mahatma Gandhi National Rural Employment Guarantees. ਤੇ ਇਸ ਦੇ ਵਿੱਚ 2023 ਦੇ ਵਿੱਚ ਔਰਤਾਂ ਦੀ ਭਾਗੀਦਾਰੀ ਦੇ ਵਿੱਚ 59% ਦਾ ਵਾਧਾ ਹੋਇਆ। Option C is the right answer, ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਕੁਐਸਚਨ ਆ ਜੀ, ਮੋਬਾਈਲ ਫੋਨ ਬ੍ਰਾਂਡ ਆ, ਮੋਬਾਈਲ ਫੋਨ ਦਾ ਇੱਕ ਜਿਸ ਦਾ ਨਾਮ ਹੈ ਟੈਕਨੋ, ਇਸ ਦੁਆਰਾ ਹਾਲ ਹੀ ਵਿੱਚ ਕਿਸ ਨੂੰ ਆਪਣਾ ਬ੍ਰਾਂਡ ਐਂਬੈਸਡਰ ਚੁਣਿਆ ਗਿਆ? ਹਾਂਜੀ, ਮੋਬਾਈਲ ਫੋਨ ਬ੍ਰਾਂਡ ਆ ਟੈਕਨੋ, ਇਸ ਨੇ ਦੀਪਿਕਾ ਪਾਦੂਕੋਨ ਨੂੰ ਆਪਣਾ ਬ੍ਰਾਂਡ ਐਂਬੈਸਡਰ ਚੁਣਿਆ। Option C is the right answer. ਤੇ ਕੱਲ ਹੀ ਮੈਂ ਤੁਹਾਨੂੰ ਕਰਵਾਇਆ ਪਾਣੀ ਦਾ ਬ੍ਰਾਂਡ ਆ ਬਿਸਲਰੀ, ਇਸ ਨੇ ਗਲੋਬਲ ਬ੍ਰਾਂਡ ਐਂਬੈਸਡਰ ਚੁਣਿਆ ਦੀਪਿਕਾ ਪਾਦੂਕੋਨ ਨੂੰ, ਉਹ ਜ਼ਿਆਦਾ ਇੰਪੋਰਟੈਂਟ ਸੀ। ਠੀਕ ਹੈ, ਹੁਣ ਬ੍ਰਾਂਡ ਐਂਬੈਸਡਰ ਦੀ ਗੱਲ ਆ ਤਾਂ ਸੋਨੂ ਸੂਦ ਨੂੰ CCTV ਦਾ ਬ੍ਰਾਂਡ ਆ ਸਪਰਸ਼, ਇਸ ਨੇ ਆਪਣਾ ਬ੍ਰਾਂਡ ਐਂਬੈਸਡਰ ਚੁਣਿਆ। ASITIS ਪੋਸ਼ਨ ਨੇ ਰਵਿੰਦਰ ਜਡੇਜਾ ਨੂੰ ਆਪਣੇ ਬ੍ਰਾਂਡ ਐਂਬੈਸਡਰ ਚੁਣਿਆ। ਰਣਛੋਰ ਕਪੂਰ ਨੂੰ ਹੋਜ਼ਰ ਪੈਨ ਦਾ ਬ੍ਰਾਂਡ ਐਂਬੈਸਡਰ ਚੁਣਿਆ ਗਿਆ। ਕੈਟਰੀਨਾ ਕੈਫ ਰਾਡੋ ਦੀ ਨਵੀਂ ਬ੍ਰਾਂਡ ਐਂਬੈਸਡਰ ਬਣੀ। ਮੁਹੰਮਦ ਸ਼ਮੀ ਪੂਮਾ ਦੇ ਨਵੇਂ ਬ੍ਰਾਂਡ ਐਂਬੈਸਡਰ ਬਣੇ। ਨੈਕਸਟ ਕੁਐਸਚਨ ਹੈ ਜੀ, ਕਿਸ ਨੇ, ਹਾਂਜੀ, ਨੈਕਸਟ, ਕਿਸ ਦੇਸ਼ ਨੇ ਹਾਲ ਹੀ ਵਿੱਚ ਹਥਿਆਰ ਗ੍ਰੇਡ ਯੂਰੇਨੀਅਮ ਦੀ ਉਤਪਾਦਨ ਦਰ ਵਿੱਚ ਵਾਧਾ ਕੀਤਾ? ਹਾਂਜੀ, ਹਥਿਆਰ ਗ੍ਰੇਡ ਯੂਰੇਨੀਅਮ ਦੀ ਉਤਪਾਦਨ ਦਰ ਵਿੱਚ ਵਾਧਾ ਕੀਤਾ ਈਰਾਨ ਨੇ। Option B is the right answer. ਹੁਣ ਈਰਾਨ ਨੇ ਵਾਧਾ ਕੀਤਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਈਰਾਨ, ਈਰਾਨ ਦੀ ਕੈਪੀਟਲ ਹੈ ਤਹਿਰਾਨ, ਕਰੰਸੀ ਹੈ ਈਰਾਨੀ ਰਿਆਲ ਤੇ ਪ੍ਰੈਜ਼ੀਡੈਂਟ ਹੈ ਇਬਰਾਹਿਮ ਰਈਸੀ। ਈਰਾਨ ਨੇ ਨੂਰ 3 ਸੈਟੇਲਾਈਟ ਨੂੰ ਔਰਬਿਟ ਵਿੱਚ ਲਾਂਚ ਕੀਤਾ, ਵੈਰੀ ਇੰਪੋਰਟੈਂਟ। ਈਰਾਨ ਨੇ ਮੁਹਾਜਿਰ 10 ਡਰੋਨ ਦਾ ਉਦਘਾਟਨ ਕੀਤਾ। ਈਰਾਨ ਸ਼ੰਘਾਈ ਸਹਿਯੋਗ ਸੰਗਠਨ ਦਾ ਨਵਾਂ ਸਥਾਈ ਮੈਂਬਰ ਬਣਿਆ। ਈਰਾਨ ਨੇ ਦੂਜੇ ਫੌਜੀ ਉਪਗ੍ਰਹਿ ਨੂਰ 2 ਦਾ ਸਫਲ ਪ੍ਰੀਖਣ ਕੀਤਾ। ਈਰਾਨ ਨੇ ਨਵੀਂ ਪੀੜ੍ਹੀ ਦੀ ਬੈਲਿਸਟਿਕ ਮਿਜ਼ਾਈਲ ਖੈਬਰ ਦਾ ਸਫਲ ਪ੍ਰੀਖਣ ਕੀਤਾ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.